ਸਾਨੂੰ ਸਭਨਾਂ ਨੂੰ ਕੀ ਸਮਝਾਉਣਾ ਚਾਹੁੰਦੀ ਹੈ? ਅੱਜ ਦਾ ਟੌਪਿਕ ਹੈ, ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰਨਾ ਹੈ? ਸਭ ਮਿਲ ਕੇ ਬੋਲਦੀ ਹੈ, ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰਨਾ ਹੈ? ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰਨਾ ਹੈ? ਧੰਨਵਾਦ। ਪਿਆਰਿਓ, ਇਨਸਾਨ ਦੇ ਜੀਵਨ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਪਰਿਸਥਿਤੀਆਂ ਖੜੀਆਂ ਹੋ ਜਾਂਦੀਆਂ, ਬਹੁਤ ਬਹੁਤ ਬੁਰੇ ਹਾਲਾਤ ਵੀ ਇਨਸਾਨ ਤੇ ਆਉਂਦੇ ਆ। ਬੁਰੇ ਹਾਲਾਤ ਜੇਕਰ ਇਨਸਾਨ ਤੇ ਆਉਂਦੇ ਆ ਨਾ, ਤੇ ਬੜੇ ਬੜੇ ਵੱਡੇ ਸੁੱਖ ਵੀ ਇਨਸਾਨ ਦੇ ਜੀਵਨ ਦੇ ਵਿੱਚ ਆਉਂਦੇ ਆ। ਦੁੱਖ ਵੀ ਇਨਸਾਨ ਦੇ ਜੀਵਨ ਵਿੱਚ ਬੜੇ ਆਉਂਦੇ ਆ, ਸੁੱਖ ਵੀ ਪਰਮੇਸ਼ਰ ਦੀ ਮਰਜ਼ੀ ਦੇ ਮੁਤਾਬਕ ਉਹਦੇ ਜੀਵਨ ਵਿੱਚ ਬੜੇ ਆਉਂਦੇ ਆ। ਦੁੱਖ ਤੇ ਸੁੱਖ ਇਨਸਾਨ ਦੇ ਜੀਵਨ ਦੇ ਨਾਲ ਜੁੜੇ ਆ। ਦੁੱਖ ਤੇ ਸੁੱਖ ਇਨਸਾਨ ਦੇ ਜੀਵਨ ਦੇ ਨਾਲ ਜੁੜੇ ਆ। ਪਿਆਰਿਓ, ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਅੱਜ ਸੁਣਨਾ ਹੈ। ਪਰਮੇਸ਼ਰ ਦੀ ਬਾਣੀ ਕਹਿੰਦੀ ਆ, ਹਰ ਹਾਲ ਵਿੱਚ ਮੇਰਾ ਕੀ ਕਰੋ? ਧੰਨਵਾਦ ਕਰੋ। ਦੁੱਖ ਤੇ ਸੁੱਖ ਇਨਸਾਨ ਦੇ ਜੀਵਨ ਨਾਲ ਜੁੜੇ ਪਏ ਆ, ਪਰ ਪਰਮੇਸ਼ਰ ਦੀ ਮਰਜ਼ੀ ਔਰ ਕੀ ਹੈ? ਅੱਜ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਅੱਜ ਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਚੱਲਣਾ ਹੈ, ਯਾਦ ਰੱਖਣਾ ਹੈ। ਦੁੱਖ ਤੇ ਸੁੱਖ ਇਨਸਾਨ ਦੇ ਜੀਵਨ ਨਾਲ ਜੁੜੇ ਪਏ ਆ। ਬਾਣੀ ਕੀ ਕੁਝ ਕਹਿ ਰਹੀ ਹੈ? ਪਹਿਲਾ ਥੱਸਲੁਨੀਕੀਆਂ ਦੀ ਪੱਤਰੀ, ਉਹਦਾ 5 ਅਧਿਆਏ, ਉਹਦੀ ਅਸੀਂ ਅੱਜ 18 ਆਇਤ ਦੇ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਪਰਮੇਸ਼ਰ ਦੀ ਪਵਿੱਤਰ ਬਾਣੀ ਸਾਨੂੰ ਕੀ ਸਮਝਾਉਣਾ ਚਾਹੁੰਦੀ ਹੈ? ਬਾਣੀ ਕਹਿ ਰਹੀ ਆ, ਹਰ ਹਾਲ ਵਿੱਚ ਧੰਨਵਾਦ ਕਰੋ। ਦੁੱਖ ਤੇ ਸੁੱਖ ਇਹ ਜੀਵਨ ਦੇ ਨਾਲ ਜੁੜੇ ਆ। ਦੁੱਖ ਦੇ ਵਿੱਚ ਵੀ ਪਰਮੇਸ਼ਰ ਨਾਲ ਵਫਾਦਾਰ ਰਹਿਣਾ ਹੈ, ਸੁੱਖ ਦੇ ਵਿੱਚ ਵੀ ਸਦਾ ਪਰਮੇਸ਼ਰ ਨਾਲ ਬਣੇ ਰਹਿਣਾ ਹੈ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ।
ਹਰ ਹਾਲ ਵਿੱਚ ਧੰਨਵਾਦ ਕਰੋ।
ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਹਰ ਹਾਲ ਵਿੱਚ ਕੀ ਕਰੋ? ਸਭ ਮਿਲ ਕੇ ਬੋਲਦੀ ਆ, ਹਰ ਹਾਲ ਵਿੱਚ ਕੀ ਕਰੋ? ਧੰਨਵਾਦ ਕਰੋ। ਹਰ ਹਾਲ ਵਿੱਚ। ਦੁੱਖ ਵੀ ਇੱਕ ਇਨਸਾਨ ਦੇ ਜੀਵਨ ਦਾ ਇੱਕ ਹਿੱਸਾ ਹੈ, ਸੁੱਖ ਵੀ ਇਨਸਾਨ ਦੇ ਜੀਵਨ ਦਾ ਇੱਕ ਹਿੱਸਾ ਹੈ, ਪਰ ਪਰਮੇਸ਼ਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਹਰ ਹਾਲ ਵਿੱਚ ਤੁਸੀਂ ਪਰਮੇਸ਼ਰ ਦਾ ਕੀ ਕਰੋ? ਧੰਨਵਾਦ ਕਰੋ। ਬਾਣੀ ਕੀ ਕੁਝ ਕਹਿ ਰਹੀ, ਦੁਬਾਰਾ ਰਿਪੀਟ ਕਰਦੇ ਅਸੀਂ ਆਪ ਨੂੰ।
ਹਰ ਹਾਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ।
ਹਰ ਹਾਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ।
ਕਿਉਂ ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ
ਕਿਉਂ ਜੋ ਕਿ ਤੁਹਾਡੇ ਮਸੀਹ ਯਿਸੂ ਵਿੱਚ
ਪਰਮੇਸ਼ਵਰ ਦੀ ਇਹੋ ਇੱਛਾ ਹੈ।
ਪਰਮੇਸ਼ਰ ਦੀ ਮਰਜ਼ੀ ਇਹੋ ਹੈ। ਸਭ ਬੋਲੋ ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪਰਮੇਸ਼ਰ ਦੀ ਮਰਜ਼ੀ ਜੀਵਨ ਦੇ ਵਿੱਚ ਇਹ ਹੈ, ਪਰਮੇਸ਼ਰ ਦੀ ਮਰਜ਼ੀ ਜੀਵਨ ਦੇ ਵਿੱਚ ਇਹ ਹੈ, ਇਨਸਾਨ ਦੇ ਜੀਵਨ ਦੇ ਵਿੱਚ ਵੀ ਉਹ ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰੇ? ਕਿਸੇ ਵੇਲੇ ਇਨਸਾਨ ਦਾ ਕਾਰੋਬਾਰ ਚੱਲਦਾ ਚੱਲਦਾ ਠੱਪ ਹੋ ਜਾਂਦਾ ਹੈ, ਬਿਜ਼ਨਸ ਚੱਲਦਾ ਚੱਲਦਾ ਠੱਪ ਹੋ ਜਾਂਦਾ ਹੈ। ਕਈ ਕਾਰੋਬਾਰ ਚਲਾਉਂਦਾ ਹੈ, ਕਈ ਯੋਜਨਾਵਾਂ ਬਣਾਉਂਦਾ ਹੈ ਵਧਣ ਦੀਆਂ, ਯੋਜਨਾਵਾਂ ਬਣਦੀਆਂ ਨਹੀਂ ਆ, ਉਹ ਯੋਜਨਾਵਾਂ ਫੇਲ ਹੋ ਜਾਂਦੀਆਂ। ਤੇ ਉੱਥੇ ਪਰਮੇਸ਼ਰ ਨਾਲ ਕੋਸਣਾ ਕੀ ਕਰ ਦਿੰਦਾ ਹੈ? ਕੋਸਣਾ ਸ਼ੁਰੂ ਕਰ ਦਿੰਦਾ ਹੈ। ਪਰਮੇਸ਼ਰ ਦੇ ਨਾਲ ਬੁਰੀ ਸ਼ਬਦਾਵਲੀ ਬੋਲਣੀ ਸ਼ੁਰੂ ਕਰ ਦਿੰਦਾ ਹੈ। ਇੱਥੇ ਪਰਮੇਸ਼ਰ ਦੀ ਬਾਣੀ ਕੀ ਕਹਿ ਰਹੀ ਆ? ਸੰਤ ਪੌਲੁਸ ਥੱਸਲੁਨੀਕੀਆ ਦੀ ਕਲੀਸਿਆ ਨੂੰ ਕਿਉਂ ਸਮਝਾਉਂਦਾ ਹੈ? ਕਹਿੰਦਾ ਦੁੱਖ ਤੇ ਸੁੱਖ ਇੱਕ ਇਨਸਾਨ ਦੇ ਲਈ ਕਿਉਂ ਲਈ ਜੀਵਨ ਦਾ ਇੱਕ ਹਿੱਸਾ ਹੈ। ਇੰਜ ਕਰ, ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰਨਾ ਆ? ਹਰ ਹਾਲ ਵਿੱਚ। ਬਹੁਤ ਵਾਰ ਮਨ ਦੁਖੀ ਹੋ ਜਾਂਦਾ, ਮੇਰਾ ਕੰਮ ਨਹੀਂ ਚੱਲਿਆ, ਮੈਂ ਹੁਣ ਪਰਮੇਸ਼ਰ ਨੂੰ ਕੀ ਕਰ ਦਵਾਂਗਾ? ਪਰਮੇਸ਼ਰ ਦੀ ਹਜ਼ੂਰੀ ਨੂੰ ਕੀ ਕਰ ਦਵਾਂਗਾ? ਛੱਡ ਦਵਾਂਗਾ। ਪਰਮੇਸ਼ਰ ਦੀ ਹਜ਼ੂਰੀ ਨੂੰ ਛੱਡਾਂਗੇ, ਪਰਮੇਸ਼ਰ ਨੂੰ ਛੱਡਾਂਗੇ ਤੇ ਅੱਗੇ ਵੀ ਕਦੇ ਵੱਧ ਸਕਦੇ ਨਹੀਂ, ਵੱਧ ਸਕਦੇ। ਪਿਆਰਿਓ, ਬਾਣੀ ਕੀ ਕੁਝ ਕਹਿ ਰਹੀ ਹੈ? ਦੁਬਾਰਾ ਸੇ ਆਪ ਨੂੰ ਰਿਪੀਟ ਕਰਦੇ ਆ।
ਹਰ ਹਾਲ ਵਿੱਚ ਧੰਨਵਾਦ ਕਰੋ।
ਹਰ ਹਾਲ ਵਿੱਚ ਧੰਨਵਾਦ ਕਰੋ।
ਕਿਉਂ ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ
ਕਿਉਂਕਿ ਤੁਹਾਡੇ ਲਈ ਮਸੀਹ ਯਿਸੂ ਵਿੱਚ
ਪਰਮੇਸ਼ਰ ਦੀ ਇਹੋ ਇੱਛਾ ਹੈ।
ਪਰਮੇਸ਼ਰ ਦੀ ਮਰਜ਼ੀ ਇਹੋ ਹੈ। ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਇਹੋ ਹੀ ਪਰਮੇਸ਼ਰ ਦੀ ਮਰਜ਼ੀ ਹੈ। ਹਰ ਹਾਲ ਵਿੱਚ, ਭਾਵੇਂ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਉਸ ਪਰਿਸਥਿਤੀ ਦੇ ਵਿੱਚ ਰਹਿੰਦੇ ਵੀ ਅਸੀਂ ਸਭਨਾਂ ਨੇ ਪਰਮੇਸ਼ਰ ਦਾ ਕੀ ਕਰਨਾ ਹੈ? ਕਿਸੇ ਵੀ ਹਾਲਾਤ ਵਿੱਚ ਆ, ਉਸੇ ਵੀ ਹਾਲਾਤ ਵਿੱਚ ਅਸੀਂ ਪਰਮੇਸ਼ਰ ਦਾ ਕੀ ਕਰਨਾ ਹੈ? ਧੰਨਵਾਦ ਕਰਨਾ ਹੈ। ਇੱਕ ਰੱਬ ਦਾ ਦਾਸ ਹੋਇਆ ਹੈ ਹਬਕੂਕ ਨਬੀ। ਇੱਕ ਰੱਬ ਦਾ ਦਾਸ ਹੋਇਆ ਹਬਕੂਕ ਨਬੀ। ਹਬਕੂਕ ਦੀ ਪੋਥੀ, ਉਹਦਾ 3 ਅਧਿਆਏ, ਉਹਦੀ 17 ਤੇ 18 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਹਰ ਹਾਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ। ਪਿਆਰਿਓ, ਮੈਂ ਭਜਨ ਦੋ ਤਿੰਨ ਵਾਰੀ ਬੋਲਿਆ ਵੀ ਸੀ, ਉਹ ਦੇਵੇ ਨਾ ਦੇਵੇ ਇਹਦੀ ਰਜ਼ਾ 'ਚ। ਭਜਨ ਬੋਲਦੇ ਆ ਨਾ, ਉਹ ਦੇਵੇ ਤੇ ਭਾਵੇਂ ਨਾ ਦੇਵੇ, ਇਹਦੀ ਰਜ਼ਾ 'ਚ ਰਹਿਣਾ। ਤੇ ਸਮਝ ਨਹੀਂ ਸੀ ਮੈਨੂੰ ਲੱਗੀ ਵੀ ਇਹ ਕਿਹੜੀ ਭਜਨ ਦੀ ਵਿਆਖਿਆ ਹੈ, ਇਹ ਭਜਨ ਕਿਹੜੇ ਵਚਨ ਦੇ ਵਿੱਚੋਂ।
ਲਿਆ ਗਿਆ ਹੈ। ਜਦੋਂ ਥੋੜੀ ਜਿਹੀ ਸਰਚ ਕੀਤੀ ਤੇ ਪੜਿਆ ਗਿਆ ਤੇ ਫਿਰ ਲੱਭਾ ਵੀ ਵਾਕਿਆ ਹੀ ਪਰਮੇਸ਼ਰ ਤੇਰੀ ਬਾਣੀ ਦੱਸਦੀ ਆ, ਹਰ ਹਾਲ ਵਿੱਚ ਤੁਸੀਂ ਮੇਰਾ ਕੀ ਕਰੋ? ਪਿਆਰੇ ਰੱਬ ਦਾ ਦਾਸ ਹਬਕੂਕ ਹੋਇਆ, ਉਹ ਪਰਮੇਸ਼ਰ ਦੇ ਨਾਲ ਕੀ ਗੱਲਾਂ ਕਰਦਾ ਹੈ ਔਰ ਕੀ ਆਖਦਾ ਹੈ? ਇੱਥੋਂ ਤੱਕ ਕਿਸੇ ਇਨਸਾਨ ਦੇ ਹਾਲਾਤ ਨਾ ਬਣ ਜਾਣ, ਜਿਹੜੇ ਹਾਲਾਤਾਂ ਦੇ ਬਾਰੇ ਹਬਕੂਕ ਨੇ ਜ਼ਿਕਰ ਕੀਤਾ ਹੈ, ਇਹੋ ਜਿਹੇ ਹਾਲਾਤ ਕਿਸੇ ਤੇ ਨਾ ਬਣ ਜਾਣ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਹਬਕੂਕ ਇਹ ਗੱਲ ਪਰਮੇਸ਼ਰ ਨਾਲ ਕਰਦਾ ਹੈ। ਕੀ ਗੱਲਾਂ ਕਰਦਾ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਹਬਕੂਕ ਦੀ ਪੋਥੀ, ਉਹਦਾ 3 ਅਧਿਆਏ, ਉਹਦੀ 17 ਤੇ 18 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰੇ, ਹਰ ਹਾਲ ਵਿੱਚ ਪਰਮੇਸ਼ਰ ਦਾ ਸ਼ੁਕਰ ਕਰੋ। ਪਰਮੇਸ਼ਰ ਦੀ ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਭਾਵੇਂ ਹੰਜੀਰ ਦੇ ਰੁੱਖ ਨਾ ਫਲਣ।
ਕਹਿੰਦਾ ਹਬਕੂਕ ਇਹ ਗੱਲ ਕਹਿੰਦਾ, ਹੰਜੀਰ ਦੇ ਰੁੱਖ ਆ, ਬਾਗ ਲਾਇਆ ਹੰਜੀਰ ਦੇ ਰੁੱਖਾਂ ਦਾ, ਕਹਿੰਦਾ ਰੁੱਖ ਲਾਇਆ ਭਾਵੇਂ ਉਹ ਫਲ ਨਾ ਦੇਣ। ਕਹਿੰਦਾ ਹੰਜੀਰ ਦੇ ਰੁੱਖ ਉਹ ਭਾਵੇਂ ਫਲ ਨਾ ਦੇਣ, ਬੂਟੇ ਲਾਏ ਆ ਭਾਵੇਂ ਉਹ ਫਲ ਨਾ ਦੇਣ। ਅੱਗੇ ਕੀ ਕੁਝ ਕਹਿੰਦਾ, ਬੜੇ ਗੌਰ ਦੇ ਕੇ ਸੁਣਦੇ ਆ।
ਨਾ ਅੰਗੂਰੀ ਵੇਲਾਂ ਤੇ ਫਲ ਹੋਵੇ।
ਕਹਿੰਦਾ ਹੰਜੀਰ ਦੇ ਰੁੱਖ ਭਾਵੇਂ ਫਲ ਨਾ ਦੇਣ, ਅੰਗੂਰ ਦੀਆਂ ਵੇਲਾਂ ਵੀ ਭਾਵੇਂ ਫਲ ਨਾ ਦੇਣ।
ਭਾਵੇਂ ਜੈਤੂਨ ਦੇ ਰੁੱਖ ਦੀ ਪੈਦਾਵਾਰ ਘਟੇ।
ਭਾਵੇਂ ਜੈਤੂਨ ਦੇ ਰੁੱਖ ਦੀ ਪੈਦਾਵਾਰ ਵੀ ਘਟ ਜਾਵੇ।
ਅਤੇ ਖੇਤਾਂ ਵਿੱਚ ਅੰਨ ਨਾ ਉਪਜੇ।
ਅਤੇ ਕਹਿੰਦਾ ਜਿਹੜੀ ਮੇਰੀ ਜ਼ਮੀਨ ਆ, ਇਹ ਫਸਲ ਦੇਣਾ ਬੰਦ ਕਰ ਦਵੇ।
ਭਾਵੇਂ ਇੱਜੜ ਬਾੜੀ ਵਿੱਚ ਘਟ ਜਾਣ।
ਕਹਿੰਦਾ ਭਾਵੇਂ ਮੇਰੇ ਜਾਨਵਰ ਜਿਹੜੇ ਘਰ ਵਿੱਚ ਰੱਖੇ ਆ, ਡੰਗਰ ਰੱਖੇ ਆ, ਕਹਿੰਦਾ ਉਹ ਵੀ ਭਾਵੇਂ ਉਹਨਾਂ ਦਾ ਕੋਈ ਵਾਧਾ ਨਾ ਹੋਵੇ।
ਅਤੇ ਖੁਰਲੀਆਂ ਉੱਤੇ ਵੱਗ ਨਾ ਹੋਣ।
ਕਹਿੰਦਾ ਖੁਰਲੀਆਂ ਤੇ ਵੱਗ ਭਾਵੇਂ ਨਾ ਵੀ ਬੱਝਾ ਦਿਖੇ।
ਤਾਂ ਵੀ ਮੈਂ ਯਹੋਵਾ ਵਿੱਚ ਆਨੰਦ
ਤਾਂ ਵੀ ਮੈਂ ਯਹੋਵਾ ਦਾ ਧੰਨਵਾਦ ਕਰਾਂਗਾ। ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਇਹ ਗੱਲ ਕਹਿੰਦਾ, ਕਹਿੰਦਾ ਹਰ ਹਾਲ ਵਿੱਚ ਮੈਂ ਧੰਨਵਾਦ ਕਰਾਂਗਾ। ਹਬਕੂਕ ਕਹਿੰਦਾ, ਕਹਿੰਦਾ ਜੈਤੂਨ ਦੇ ਰੁੱਖ ਭਾਵੇਂ ਫਲ ਨਾ ਦੇਣ, ਕਹਿੰਦਾ ਅੰਗੂਰ ਦੀਆਂ ਵੇਲਾਂ ਫਲ ਭਾਵੇਂ ਨਾ ਦੇਣ, ਕਹਿੰਦਾ ਜਿਹੜੀ ਫਸਲ ਮੈਂ ਬੀਜਾਂ ਉਹ ਫਸਲ ਭਾਵੇਂ ਨਾ ਹੋਵੇ, ਕਹਿੰਦਾ ਮੇਰੇ ਇੱਜੜ 'ਚ ਘਾਟਾ ਪੈ ਜਾਵੇ, ਕਹਿੰਦਾ ਮੇਰੀ ਖੁਰਲੀ ਤੇ ਕੋਈ ਜਾਨਵਰ ਨਾ ਦਿਖੇ, ਪਰ ਮੈਂ ਪਰਮੇਸ਼ਰ ਦਾ ਦਾਸ ਹਾਂ, ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰਾਂਗਾ? ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਲੋਕ ਤੇ ਕਹਿੰਦੇ ਆ, ਉਹ ਘਾਟਾ ਪੈ ਗਿਆ, ਪਰ ਹਬਕੂਕ ਰੱਬ ਦਾ ਦਾਸ ਕਹਿੰਦਾ, ਉਹ ਕਹਿੰਦਾ ਭਾਵੇਂ ਫਲ ਕੋਈ ਨਾ ਹੋਵੇ, ਜਿਹੜੇ ਬੂਟੇ ਲਾਏ ਆ, ਫਲ ਨਾ ਦੇਣ, ਪੈਦਾਵਾਰ ਨਾ ਹੋਵੇ, ਕਹਿੰਦਾ ਜਾਨਵਰ ਇੱਜੜ ਨਾ ਹੋਵੇ, ਪਰ ਤਾਂ ਮੈਂ ਪਰਮੇਸ਼ਰ ਦਾ ਕੀ ਕਰਾਂਗਾ? ਐਸੇ ਦੀ ਪਰਿਸਥਿਤੀ ਕਿਸੇ ਤੇ ਨਾਲ ਆ ਜਾਵੇ। ਅੱਜ ਤੇ ਥੋੜਾ ਜਿਹਾ ਜਾਨਵਰ ਕਿਤੇ ਦੁੱਧ ਘੱਟ ਦੇਣ ਲੱਗ ਪਿਆ ਨਾ, ਤੇ ਤਾਂ ਵੀ ਰੱਬ ਨੂੰ ਕੀ ਕਰਨੇ ਆ, ਪਤਾ ਨਹੀਂ ਸਾਡੀ ਕਿਸਮਤ ਕੀ ਆ, ਖੋਟੀ। ਪਸ਼ੂ ਨੇ ਦੁੱਧ ਘੱਟ ਦੇਤਾ ਤਾਂ ਵੀ ਕਿਸਮਤ ਮਾੜੀ। ਜੇ ਕਿਤੇ ਉਪਜਾਊ ਧਰਤੀ ਨੇ ਫਸਲ ਘੱਟ ਦੇਤਾ ਤਾਂ ਵੀ ਮੱਥੇ ਤੇ ਹੱਥ ਮਾਰਦੇ ਆ, ਸਾਡੀ ਕਿਸਮਤ ਕੀ ਆ। ਉਸ ਤਰ੍ਹਾਂ ਕੀ ਅਸੀਂ ਵਿਸ਼ਵਾਸੀ ਰੱਬ ਨੂੰ ਮੰਨਣ ਵਾਲੇ ਆਪਣੇ ਆਪ ਨੂੰ ਕਹਿੰਦੇ ਆ, ਪਰ ਹਬਕੂਕ ਸੀ ਰੱਬ ਨੂੰ ਮੰਨਣ ਵਾਲਾ, ਜਿਹਨੇ ਆਪਣੇ ਜੀਵਨ ਦੇ ਵਿੱਚ ਗਵਾਹੀ ਦਿੱਤੀ ਆ। ਇਹ ਉਹਦੀ ਗਵਾਹੀ ਹੈ। ਸੰਤ ਪੌਲੁਸ ਇਹ ਕਹਿੰਦਾ ਥੱਸਲੁਨੀਕੀਆਂ ਦੇ ਕਲੀਸਿਆ ਨੂੰ, ਕਹਿੰਦਾ ਹਰ ਹਾਲ ਵਿੱਚ ਪਰਮੇਸ਼ਰ ਦਾ ਕੀ ਕਰੋ? ਇਹੋ ਹੀ ਪਰਮੇਸ਼ਰ ਦੀ ਕੀ ਹੈ? ਮਰਜ਼ੀ ਹੈ। ਕਹਿੰਦਾ ਜੈਤੂਨ ਫਲ ਨਾ ਦੇਵੇ, ਅੰਗੂਰੀ ਵੇਲਾਂ ਫਲ ਨਾ ਦੇਣ, ਕਹਿੰਦਾ ਇੱਜੜ ਵਿੱਚ ਵਾਧਾ ਨਾ ਹੋਵੇ, ਖੁਰਲੀ ਤੇ ਕੋਈ ਨਾ ਦਿਖੇ, ਕਹਿੰਦਾ ਤਾਂ ਵੀ ਮੈਂ ਪਰਮੇਸ਼ਰ ਦਾ ਕੀ ਕਰਾਂਗਾ? ਤਾਂ ਵੀ ਮੈਂ ਪਰਮੇਸ਼ਰ ਦਾ ਕੀ ਕਰਾਂਗਾ? ਦੁਬਾਰਾ ਹੀ ਮੈਂ ਤੁਹਾਨੂੰ ਰਿਪੀਟ ਕਰਦੇ, ਬਾਣੀ ਕੀ ਕੁਝ ਕਹਿ ਰਹੀ ਆ?
ਭਾਵੇਂ ਅੰਜੀਰ ਦਾ ਬਿਰਛ ਨਾ ਫਲੇ ਫੁੱਲੇ,
ਭਾਵੇਂ ਹੰਜੀਰ ਦਾ ਬਿਰਛ ਨਾ ਵਧੇ ਫੁੱਲੇ,
ਨਾ ਅੰਗੂਰੀ ਵੇਲਾਂ ਤੇ ਫਲ ਹੋਵੇ,
ਕਹਿੰਦਾ ਅੰਗੂਰੀ ਵੇਲਾਂ ਦੇ ਉੱਤੇ ਕੋਈ ਭਾਵੇਂ ਅੰਗੂਰ ਨਾ ਵੀ ਲੱਗਣ, ਫਲ ਕੋਈ ਵੀ ਨਾ ਹੋਵੇ,
ਭਾਵੇਂ ਜੈਤੂਨ ਦੇ ਬਿਰਛ ਦਾ ਹਾਸਲ ਘਟੇ,
ਭਾਵੇਂ ਜੈਤੂਨ ਦੇ ਬਿਰਛ ਦਾ ਕੋਈ ਵੀ ਫਲ ਨਾ ਪ੍ਰਾਪਤ ਹੋਵੇ,
ਅਤੇ ਖੇਤ ਅੰਨ ਨਾ ਦੇਣ,
ਭਾਵੇਂ ਖੇਤ ਨਾ ਬੀਜਾਂ, ਭਾਵੇਂ ਅੰਨ ਉਹਨਾਂ ਚੋਂ ਨਾ ਮਿਲੇ,
ਭਾਵੇਂ ਇੱਜੜ ਬਾੜੀ ਵਿੱਚ ਘਟੇ ਜਾਣ,
ਭਾਵੇਂ ਇੱਜੜ ਵਾੜੇ ਵਿੱਚੋਂ ਘਟ ਜਾਵੇ,
ਅਤੇ ਵਗ ਕੁਰਾਂ ਵਿੱਚ ਨਾ ਹੋਣ,
ਹਾਂ, ਵਗ ਕੁਰਾਂ ਵਿੱਚ ਨਾ ਹੋਣਾ,
ਤਾਂ ਵੀ ਮੈਂ ਯਹੋਵਾ ਵਿੱਚ ਬਾਗ ਬਾਗ ਹੋਵਾਂਗਾ।
ਤਾਂ ਵੀ ਮੈਂ ਯਹੋਵਾ ਵਿੱਚ ਬਾਗ ਬਾਗ ਹਰ ਹਾਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਾਂਗਾ।
ਮੈਂ ਆਪਣੇ ਮੁਕਤੀਦਾਤੇ ਪਰਮੇਸ਼ਰ ਵਿੱਚ।
ਮੈਂ ਆਪਣੇ ਮੁਕਤੀਦਾਤੇ ਪਰਮੇਸ਼ਰ ਵਿੱਚ ਖੁਸ਼ ਰਹਾਂਗਾ। ਸਭ ਬੋਲਾਂਗੇ ਹਾਲੇਲੂਇਆ। ਕਹਿੰਦਾ ਤਾਂ ਵੀ ਮੈਂ ਕੀ ਰਹਾਂਗਾ? ਖੁਸ਼। ਯਾਕੂਬ ਦੀ ਪੱਤਰੀ 1 ਅਧਿਆਇ ਤੇ 2 ਆਇਤ, ਪਰਮੇਸ਼ਰ ਦੀ ਬਾਣੀ ਦੱਸਦੀ ਆ, ਹੇ ਮੇਰੇ ਭਰਾਓ, ਭਾਂਤ ਭਾਂਤ ਦੇ ਪਰਤਾਵਿਆਂ ਨੂੰ ਪੂਰਨ ਤੇ ਆਨੰਦਦਾਈ ਦੀ ਕੀ ਜਾਣੋ। ਕਹਿੰਦਾ ਜਦੋਂ ਵੀ ਤੁਹਾਡੇ ਤੇ ਮੁਸੀਬਤ ਪਏ, ਉਹ ਦੁੱਖ ਆਵੇ, ਰੱਬ ਨੂੰ ਨਾ ਕੋਸਿਓ, ਸਗੋਂ ਪਰਮੇਸ਼ਰ ਦਾ ਉਸ ਹਾਲ ਵਿੱਚ ਕੀ ਕਰਿਓ। ਇੱਥੇ ਹਬਕੂਕ ਨਬੀ ਇਹ ਗੱਲਾਂ ਕਹਿ ਰਿਹਾ ਤੇ ਰੱਬ ਦਾ ਇੱਕ ਦਾਸ ਹੋਇਆ ਅਯੂਬ ਨਬੀ, ਜਦ 11,500 ਮਾਲ ਡੰਗਰ ਸੀ, ਨੌਕਰ ਚਾਕਰ, ਸਾਰਾ ਕੁਝ ਬਰਬਾਦ ਹੋ ਗਿਆ, ਧੀਆਂ ਪੁੱਤਰ ਬਰਬਾਦ ਹੋ ਗਏ, ਖਤਮ ਹੋ ਗਿਆ।
ਜਦੋਂ ਉਹਦਾ ਸਾਰਾ ਕੁਝ ਬਰਬਾਦ ਹੋ ਗਿਆ, ਉਹਦਾ ਜੀਵਨ ਸਾਥੀ ਛੱਡ ਗਿਆ, ਉੱਥੇ ਵੀ ਉਹਨੇ ਪਰਮੇਸ਼ਰ ਦਾ ਧੰਨਵਾਦ ਕੀਤਾ ਹੈ। ਅਯੂਬ ਦਾ ਗ੍ਰੰਥ 1 ਅਧਿਆਇ ਤੇ 21 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਸਾਡੇ ਤੇ ਹਾਲਾਤ ਬੜੇ ਮਾੜੇ ਆ ਜਾਂਦੇ ਆ। ਕਿਸੇ ਵੇਲੇ ਕੰਮ ਨਾ ਕਿਸੇ ਇਨਸਾਨ ਦਾ ਬਣੇ, ਕਿਸੇ ਇਨਸਾਨ ਦਾ ਕਿਸੇ ਵੇਲੇ ਕੰਮ ਨਾ ਬਣੇ, ਤੇ ਉਹ ਰੱਬ ਨੂੰ ਕੀ ਕਰਦਾ ਆ? ਪਤਾ ਨਹੀਂ ਮੇਰੀ ਕਿਸਮਤ ਜੀ ਕੀ ਆ। ਕਦੇ ਜਿਹੜਾ ਬੰਦਾ ਕੋਸਦਾ ਹੈ ਰੱਬ ਨੂੰ, ਉਹਨੇ ਕਦੇ ਰੱਬ ਅੱਗੇ ਘੁੱਟਣੇ ਟੇਕੇ ਆ? ਇਹ ਨਹੀਂ ਹੋ ਸਕਦਾ। ਪਰ ਰੱਬ ਨੂੰ ਕੋਸਣਾ ਕੀ ਕਰ ਦਿੰਦੇ ਆ? ਸ਼ੁਰੂ ਕਰ ਦਿੰਦੇ ਆ। ਪਿਆਰੇ, ਦੁੱਖ ਤੇ ਸੁੱਖ ਇਨਸਾਨ ਦੇ ਜੀਵਨ ਦੇ ਵਿੱਚ ਉਹਦਾ ਇੱਕ ਹਿੱਸਾ ਆ। ਹਬਕੂਕ ਨੇ ਬੜੀ ਵੱਡੀ ਗਵਾਹੀ ਦਿੱਤੀ ਆ। ਸੰਤ ਪੌਲੁਸ ਥੱਸਲੁਨੀਕੀਆ ਦੀ ਕਲੀਸਿਆ ਨੂੰ ਕੀ ਕਹਿੰਦਾ? ਅਯੂਬ ਦਾ ਸਾਰਾ ਕੁਝ ਬਰਬਾਦ ਹੋ ਗਿਆ, ਧੀਆਂ ਪੁੱਤਰ ਚਲੇ ਗਿਆ, ਇੰਜਣ ਮਰ ਗਿਆ, ਜੀਵਨ ਸਾਥੀ ਛੱਡ ਗਿਆ, ਪਰ ਉਸ ਹਾਲਾਤ ਵਿੱਚ ਅਯੂਬ ਹੀ ਜਾਣਦਾ ਸੀ ਨਾ ਵੀ ਮੈਂ ਕਿਸ ਤਰ੍ਹਾਂ ਜ਼ਿੰਦਗੀ ਕੱਟ ਰਿਹਾ। ਅੱਜ ਕਿਸੇ ਦਾ ਧੀ ਪੁੱਤ ਕਿਸੇ ਦੇ ਨਾਲ ਨਾ ਬੋਲੇ, ਉਹਦੇ ਤੋਂ ਥੋੜਾ ਜਿਹਾ ਦੂਰ ਹੋ ਜਾਵੇ, ਜੀਵਨ ਸਾਥੀ ਥੋੜਾ ਜਿਹਾ ਚਾਰ ਦਿਨ ਨਾ ਬੋਲੇ, ਤੇ ਬੜਾ ਕੀ ਲੱਗਦਾ ਆ? ਦੁੱਖ। ਬੜਾ ਕੀ ਲੱਗਦਾ ਆ? ਦੁੱਖ। ਬੜਾ ਹੀ ਦੁੱਖ ਲੱਗਦਾ ਆ। ਪਰ ਇੱਥੇ ਉਹਨੇ ਦੁੱਖ ਮਹਿਸੂਸ ਨਹੀਂ ਕੀਤਾ। ਉਸ ਹਾਲ ਵਿੱਚ ਰਹਿੰਦਾ ਪਰਮੇਸ਼ਰ ਦਾ ਸ਼ੁਕਰ ਕੀਤਾ। ਬਾਣੀ ਕੀ ਕੁਝ ਕਹਿ ਰਹੀ ਆ?
ਅਤੇ ਆਖਿਆ,
ਅਤੇ ਇਹ ਗੱਲ ਆਖੀ ਆ,
ਮੈਂ ਆਪਣੀ ਮਾਤਾ ਦੇ ਪੇਟ ਤੋਂ ਨੰਗਾ ਆਇਆ ਹਾਂ।
ਕਹਿੰਦਾ ਮੈਂ ਆਪਣੀ ਮਾਂ ਦੇ ਪੇਟ ਵਿੱਚੋਂ ਨੰਗਾ ਹੀ ਆਇਆ ਸਾਂ।
ਅਤੇ ਨੰਗਾ ਹੀ ਉਧਰ ਨੂੰ ਮੁੜ ਰਹਾ ਹਾਂ।
ਕਹਿੰਦਾ ਮੈਂ ਨੰਗਾ ਹੀ ਆਇਆ ਤੇ ਨੰਗਾ ਹੀ ਹੁਣ ਜਾ ਰਿਹਾ ਹਾਂ।
ਯਹੋਵਾ ਨੇ ਦਿੱਤਾ।
ਕਹਿੰਦਾ ਯਹੋਵਾ ਨੇ ਦਿੱਤਾ ਸੀ।
ਯਹੋਵਾ ਨੇ ਹੀ ਲੈ ਲਿਆ।
ਕਹਿੰਦਾ ਇਹਨੇ ਦਿੱਤਾ ਤੇ ਇਹਨੇ ਲੈ ਲਿਆ।
ਯਹੋਵਾ ਦਾ ਨਾਮ ਮੁਬਾਰਕ ਹੋਵੇ।
ਇਹਦਾ ਹੀ ਨਾਮ ਮੁਬਾਰਕ ਹੋਵੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਉਹ ਜਿਹੜਾ 11,500 ਜਾਨਵਰ ਖਤਮ ਹੋ ਗਿਆ, ਉਹ ਸੱਤ ਪੁੱਤਰ ਮਰ ਗਏ, ਤਿੰਨ ਧੀਆਂ ਮਰ ਗਈਆਂ, ਉਹ ਨੌਕਰ ਚਾਕਰ ਸਭ ਕੁਝ ਰਾਜ ਭਾਗ ਖੁੱਸ ਗਿਆ, ਸਾਰਾ ਕੁਝ ਬਰਬਾਦ ਹੋ ਗਿਆ, ਜੀਵਨ ਸਾਥੀ ਛੱਡ ਕੇ ਚਲੇ ਗਿਆ। ਉਹ ਇਹ ਗੱਲ ਕਹਿੰਦਾ, ਮੈਂ ਨੰਗਾ ਆਇਆ ਸਾਂ, ਉਹ ਨੰਗਾ ਚਲੇ ਚੱਲਿਆ। ਪਰਮੇਸ਼ਰ ਨੇ ਦਿੱਤਾ ਤੇ ਪਰਮੇਸ਼ਰ ਦਾ ਨਾਂ ਕੀ ਆ? ਤੇ ਸਾਡਾ ਅੱਜ ਭਰੋਸਾ, ਜੇ ਦੁੱਖ ਆ ਗਿਆ ਕੋਈ ਤੇ ਨਾ ਜੀ ਨਾ, ਦੁੱਖ ਨੇ ਤੇ ਕੰਨ ਕੀ ਕਰਾਤੇ ਆ? ਖੜੇ ਕਰਾਤੇ ਆ ਕੰਨ, ਕੰਨ ਹੀ ਖੜੇ ਕਰਾਤੇ ਆ, ਬਾਬਲ ਬਾਬਲਾ ਕਰਾਤੀ ਆ। ਸਾਡੇ ਕੋਲ ਦੁੱਖ ਜਰਿਆ ਜਾਂਦਾ? ਉਹ ਦੁੱਖ ਜਰਨ ਜੋਗਾ ਹੋਵੇਗਾ ਤੇ ਬਰਕਤ ਆਵੇਗੀ, ਓਨਾ ਤੱਕ ਬਰਕਤ ਨਹੀਂ ਆ ਸਕਦੀ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।